SSP Patiala ਦੀ ਵਾਇਰਲ ਕਾਨਫਰੰਸ ਕਾਲ ਦੀ SIT ਜਾਂਚ ਕਰੇਗੀ। ਏਡੀਜੀਪੀ ਪਰਮਾਰ ਦੀ ਅਗਵਾਈ ਵਾਲੀ SIT ਨੇ ਅਰਸ਼ਦੀਪ ਸਿੰਘ ਕਲੇਰ ਨੂੰ ਸੰਮਣ ਕੀਤਾ। ਬਤੌਰ ਸ਼ਿਕਾਇਤਕਰਤਾ ਅੱਜ 11 ਵਜੇ ਬਿਆਨ ਦਰਜ ਕਰਵਾਉਣਗੇ ਅਰਸ਼ਦੀਪ ਸਿੰਘ ਕਲੇਰ। akali dal ਦੀ ਪਟੀਸ਼ਨ ਦੇ ਉੱਤੇ SIT ਕਾਨਫਰੰਸ ਕਾਲ ਦੀ ਜਾਂਚ ਕਰੇਗੀ। ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਬਤੌਰ ਪਟੀਸ਼ਨ ਕਰਤਾ ਸ਼ਿਕਾਇਤਕਰਤਾ ਅਰਸ਼ਦੀਪ ਸਿੰਘ ਕਲੇਰ ਦੀ ਅੱਜ ਗੱਲਬਾਤ SIT ਦੇ ਨਾਲ ਹੋਏਗੀ। ਬਿਆਨ ਕਲਮਬੱਧ ਕਰਵਾਉਣਗੇ ਅਰਸ਼ਦੀਪ ਸਿੰਘ ਕਲੇਰ ਤੇ SIT SSP ਦੀ ਵਾਇਰਲ ਕਾਨਫਰੰਸ ਕਾਲ ਦੀ ਜਾਂਚ ਕਰੇਗੀ। SSP patiala, ਜਿਨ੍ਹਾਂ ਦੀ ਆਪਣੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋ ਰਹੀ ਸੀ, ਕਥਿਤ ਇਹ ਆਡੀਓ ਰਿਕਾਰਡਿੰਗ ਹੈ SSP patiala ਦੀ। ਬਤੌਰ ਸ਼ਿਕਾਇਤਕਰਤਾ ਅੱਜ 11 ਵਜੇ ਬਿਆਨ ਦਰਜ ਕਰਵਾਉਣਗੇ ਅਰਸ਼ਦੀਪ ਸਿੰਘ ਕਲੇਰ ਤੇ ਅਜਿਹੇ 'ਚ ਇਸ ਬਾਰੇ ਜਾਂਚ ਜਿਹੜੀ ਉਹ ਕੀਤੀ ਜਾਏਗੀ। ਅਰਸ਼ਦੀਪ ਸਿੰਘ ਕਲੇਰ ਨੇ ਤੇ ਕੁਝ ਹੋਰ ਲੋਕ ਵੀ ਨੇ ਜਿਨ੍ਹਾਂ ਨੂੰ ਬਿਆਨ ਕਲਮਬੱਧ ਕਰਵਾਉਣ ਦੇ ਲਈ SIT ਦੇ ਵੱਲੋਂ ਸੱਦਿਆ ਗਿਆ। ਹਾਲਾਂਕਿ ਹਾਈ ਕੋਰਟ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਹੈ, ਇਸ ਦੇ ਉੱਤੇ ਸੁਣਵਾਈ ਵੀ ਹੋਣੀ ਹੈ, ਪਰ ਉਸ ਤੋਂ ਪਹਿਲਾਂ ਏਡੀਜੀਪੀ ਪਰਮਾਰ ਦੀ ਅਗਵਾਈ ਵਾਲੀ SIT ਨੇ ਅਰਸ਼ਦੀਪ ਸਿੰਘ ਕਲੇਰ ਨੂੰ ਸੰਮਣ ਕੀਤਾ।
ਪਟਿਆਲਾ ਪੁਲਿਸ ਦੇ SSP Varun Sharma, ਉੱਥੋਂ ਦੇ ਐਸਪੀ, ਡੀਐਸਪੀ, ਐਸਐਚਓ, ਜਿਨ੍ਹਾਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਹੈ, ਜਿੱਥੇ ਬੜੇ ਸਪਸ਼ਟ ਸੰਦੇਸ਼ ਪਟਿਆਲੇ ਦੇ SSP ਨੇ ਦੇ ਰਹੇ ਸੀ ਕਿ ਕਿਸ ਤਰੀਕੇ ਵਿਰੋਧੀ ਧਿਰਾਂ ਦੇ ਜਿਹੜੇ ਨੋਮੀਨੇਸ਼ਨ ਨੇ ਉਹ ਰੱਦ ਕਰਨੇ ਨੇ। ਉਹਨੂੰ ਲੈ ਕੇ ਸ਼੍ਰੋਮਣੀ akali dal ਨੇ ਮੇਰੇ ਵੱਲੋਂ ਅਸੀਂ ਇੱਕ ਸ਼ਿਕਾਇਤ ਹੈ ਜਿਹੜੀ ਉਹ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਦਰਜ ਕਰਾਈ ਸੀ ਕਿ ਇਹ ਤਾਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਨੇ, ਸੰਵਿਧਾਨ ਦੀਆਂ ਧੱਜੀਆਂ ਨੇ। ਇੱਕ ਪੁਲਿਸ ਅਫਸਰ ਕਿਸ ਤਰੀਕੇ ਰੂਲਿੰਗ aam aadmi party ਨਾਲ ਮਿਲ ਕੇ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹਨੂੰ ਕੰਪਰੋਮਾਈਜ਼ ਕਰਨ ਦੇ ਉੱਤੇ ਲੱਗੇ। ਸੋ ਉਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਸਾਡੀ ਸ਼ਿਕਾਇਤ ਗਈ ਹੈ, ਉਹਨੂੰ ਲੈ ਕੇ ਸਾਨੂੰ ਹਾਈ ਕੋਰਟ ਜਾਣਾ ਪਿਆ, PIL ਪਾਉਣੀ ਪਈ, ਜਿਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਨੋਟਿਸ ਹੋਇਆ, ਪੰਜਾਬ ਸਰਕਾਰ ਨੂੰ ਵੀ ਨੋਟਿਸ ਹੋਇਆ ਤੇ ਹੁਣ ਉਹ ਸੋਮਵਾਰ ਵਾਸਤੇ ਲੱਗੀ ਹੈ। ਪਰ ਮੈਨੂੰ ਲੱਗਦਾ ਕਿ ਹੁਣ ਪੁਲਿਸ ਡਿਪਾਰਟਮੈਂਟ, ਕਿਉਂਕਿ ਹਾਈ ਕੋਰਟ ਦੇ ਵਿੱਚ ਮੰਡੇ ਦੀ ਹੀਅਰਿੰਗ ਹੈ, ਉਸ ਤੋਂ ਪਹਿਲਾਂ ਥੋੜਾ ਐਕਸ਼ਨ ਦੇ ਵਿੱਚ ਆਇਆ ਤੇ ਇੱਕ ਏਡੀਜੀਪੀ ਪਰਮਾਰ ਸਾਹਿਬ ਦੀ SIT ਕੋਈ ਬਣੀ ਲੱਗਦੀ ਹੈ, ਜਿਹਦੇ 'ਚ ਮੈਨੂੰ ਬਤੌਰ ਗਵਾਹ ਦੇ ਉਹਨਾਂ ਨੇ ਬਿਆਨ ਦਰਜ ਕਰਨ ਲਈ ਬੁਲਾਇਆ ਕਿ ਸਵੇਰੇ ਆ ਕੇ ਮੈਂ ਉਹ ਜਿਹੜੀ ਕੰਪਲੇਂਟ ਦਿੱਤੀ ਹੈ ਉਹਦੇ 'ਚ ਆਪਣੇ ਬਿਆਨ ਦਰਜ ਕਰਾਵਾਂ। ਹਾਲਾਂਕਿ ਮੇਰੀ ਕੰਪਲੇਂਟ ਬੜੀ ਕਲੀਅਰ ਹੈ। ਜਾਂਚ ਦੇ ਵਿੱਚ ਮੇਰਾ ਕਿਸੇ ਵੀ ਕਿਸਮ ਦਾ ਸਹਿਯੋਗ ਚਾਹੀਦਾ ਹੈ, ਜਿਹੜਾ ਕਿ 94 BNS ਦਾ ਮੈਨੂੰ ਇਹਨਾਂ ਨੇ ਨੋਟਿਸ ਭੇਜ ਕੇ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਕਿਹਾ, ਤਾਂ ਮੈਂ ਕੱਲ੍ਹ ਨੂੰ 11 ਵਜੇ ਪੁਲਿਸ ਹੈੱਡਕੁਆਟਰ ਜਿਹੜਾ ਦਿੱਤਾ ਸਮਾਂ ਹੈ, ਮੈਂ ਪਰਮਾਰ ਸਾਹਿਬ ਕੋਲੇ ਜ਼ਰੂਰ ਜਾਊਂਗਾ, ਕਿਉਂਕਿ ਸਾਰੇ ਚਾਹੁੰਦੇ ਆ ਕਿ ਇਹ ਜਿਹੜਾ ਮਸਲਾ ਹੈ ਇਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਪੰਜਾਬ ਜਾਣਨਾ ਚਾਹੁੰਦਾ ਹੈ ਕਿ ਕੀ ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਲਾਅ ਐਂਡ ਆਰਡਰ ਦੀ ਰਾਖੀ ਕਰਨਾ ਹੈ ਜਾਂ ਪੁਲਿਸ ਦਾ ਕੰਮ ਸਿਰਫ ਤੇ ਸਿਰਫ ਜਿਹੜੀ ਰੂਲਿੰਗ ਧਿਰ ਹੈ, aam aadmi party ਹੈ, ਉਹਦਾ ਇੰਟਰਸਟ ਪ੍ਰੋਟੈਕਟ ਕਰਨਾ। ਸੋ ਮੈਂ ਜਾਂਚ 'ਚ ਸਹਿਯੋਗ ਕਰਨ ਦੇ ਲਈ ਜੋ ਵੀ ਪੁਲਿਸ ਨੂੰ ਮੈਨੂੰ ਕੋਈ ਚਾਹੀਦਾ ਹੈ, ਮੈਂ ਆਪਣੀ ਕੰਪਲੇਂਟ ਲੈ ਜਾਊਂਗਾ, ਹੋਰ ਕੋਈ ਮੇਰਾ ਬਿਆਨ ਦਰਜ ਕਰਨਾ, ਮੈਂ ਜ਼ਰੂਰ ਸਵੇਰੇ 11 ਵਜੇ ਪੁਲਿਸ ਹੈੱਡਕੁਆਟਰ ਜਾਊਂਗਾ।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਲਾਈਵ ਜੁੜ ਚੁੱਕੇ ਨੇ। ਤਾਂ ਰਵਿੰਦਰ, ਅੱਜ ਅਰਸ਼ਦੀਪ ਸਿੰਘ ਕਲੇਰ ਨੂੰ ਸਮਨ ਕੀਤਾ ਗਿਆ ਹੈ। 11 ਵਜੇ ਉਹਨਾਂ ਦੇ ਵੱਲੋਂ SIT ਦੇ ਅੱਗੇ ਪੇਸ਼ ਹੋ ਕੇ ਤਮਾਮ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਜੋ ਸ਼ਿਕਾਇਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਬਤੌਰ ਸ਼ਿਕਾਇਤਕਰਤਾ ਅੱਜ ਉਹ ਆਪਣੇ ਬਿਆਨ ਕਲਮਬੱਧ ਕਰਵਾਉਣਗੇ।
ਬਿਲਕੁਲ, ਦੇਖੋ, ਜੋ ਕਮੇਟੀ ਦਾ ਗਠਨ ਕੀਤਾ ਗਿਆ, ADGP law and order SPS Parmar ਦੀ ਅਗਵਾਈ ਦੇ ਵਿੱਚ ਜਿਹੜੀ ਕਮੇਟੀ ਬਣੀ ਆ, ਉਸ ਕਮੇਟੀ ਦੇ ਅੱਗੇ ਪੇਸ਼ ਹੋਣਗੇ ਅਰਸ਼ਦੀਪ ਸਿੰਘ ਕਲੇਰ ਅਤੇ ਤਮਾਮ ਜਿਹੜੇ ਦਸਤਾਵੇਜ਼ ਨੇ ਜਾਂ ਫਿਰ ਉਹਨਾਂ ਦੇ ਕੋਲੇ ਕੋਈ ਐਵੀਡੈਂਸ ਹੈਗੇ ਨੇ, ਉਹ ਕਮੇਟੀ ਦੇ ਸਾਹਮਣੇ ਪੇਸ਼ ਕੀਤੇ ਜਾਣਗੇ, ਰੱਖੇ ਜਾਣਗੇ ਤੇ ਗਵਾਹ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈ ਬੁਲਾਇਆ ਗਿਆ। ਹਾਲਾਂਕਿ ਇਹ ਪੂਰਾ ਵਿਵਾਦ ਜਿਹੜਾ ਜਿਹੜੇ ਪਟਿਆਲਾ ਦੇ SSP ਹੈਗੇ ਨੇ, ਉਹਨਾਂ ਦੀ ਆਡੀਓ ਦੇ ਨਾਲ ਜੁੜਿਆ ਹੋਇਆ। ਆਡੀਓ ਦੇ ਵਿੱਚ ਜਿਸ ਤਰੀਕੇ ਨਾਲ ਐਸਐਚਓ ਨੂੰ, ਡੀਐਸਪੀ ਨੂੰ, ਇਸ ਤੋਂ ਇਲਾਵਾ ਐਸਪੀਜ਼ ਨੂੰ, ਉਹ ਤਮਾਮ ਚੀਜ਼ਾਂ ਜਿਹੜੀਆਂ ਆਡੀਓ ਦੇ ਸਾਹਮਣੇ ਆਈਆਂ ਸੀਗੀਆਂ, ਉਹਦੇ ਵਿੱਚ ਬੜੇ ਸਾਰੇ ਗੰਭੀਰ ਆਰੋਪ ਜਿਹੜੇ ਹੈਗੇ ਆ akali dal ਵੱਲੋਂ ਲਗਾਏ ਗਏ ਸੀ। ਹਾਲਾਂਕਿ ਇਸ ਮਸਲੇ ਦੇ ਉੱਤੇ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ। ਹਾਈ ਕੋਰਟ ਦੇ ਵਿੱਚ ਇੱਕ PIL ਪਾਈ ਗਈ ਸੀ, ਜਿਹਦੇ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ, ਉਹਦੇ ਵਿੱਚ ਧਾਂਦਲੀ ਦੀ ਗੱਲਬਾਤ ਕਹੀ ਗਈ ਸੀ ਤੇ ਪੁਲਿਸ ਦੇ ਵੱਡੇ ਪੱਧਰ ਤੇ ਇਨਵੋਲਵਮੈਂਟ ਦੀ ਗੱਲ ਹੋਈ ਸੀਗੀ। ਕੱਲ ਉਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਸੁਣਵਾਈ ਹੈ। ਉਸ ਤੋਂ ਪਹਿਲਾਂ ਅੱਜ ਐਤਵਾਰ ਦੇ ਦਿਨ 11 ਵਜੇ ਐਸਪੀਐਸ ਪਰਮਾਰ, ਜਿਹੜੇ ADGP law and order ਹੈ, ਉਹ ਇੱਥੇ ਬੈਠਣਗੇ, ਕਿਉਂਕਿ SIT ਦੇ ਮੁਖੀ ਨੇ ਤੇ ਤਮਾਮ ਜਿਹੜੇ ਲੋਕ ਕੰਸਰਨਡ ਹੈਗੇ ਨੇ, ਜਿਨ੍ਹਾਂ ਕੋਲੇ ਐਵੀਡੈਂਸ ਹੈਗੇ ਨੇ ਕਿਸੇ ਤਰੀਕੇ ਦੇ, ਉਹ ਐਵੀਡੈਂਸ ਰੱਖਣਗੇ ਐਸਪੀਐਸ ਪਰਮਾਰ ਦੇ ਸਾਹਮਣੇ, SIT ਮੁਖੀ ਦੇ ਸਾਹਮਣੇ, ਤੇ ਗੱਲਬਾਤ ਪੂਰੀ ਡਿਟੇਲ ਦੇ ਵਿੱਚ ਹੋਏਗੀ। ਇਸ ਸਮੇਂ ਮੈਂ ਸੈਕਟਰ 9 ਜਿਹੜਾ ਡੀਜੀਪੀ ਦਾ ਦਫ਼ਤਰ ਹੈਗਾ ਜਾਂ ਪੁਲਿਸ ਹੈੱਡਕੁਆਟਰ ਪੰਜਾਬ ਹੈਗਾ, ਉੱਥੇ ਖੜਾ। ਇੱਥੇ ਹੀ ਤੀਸਰੀ ਮੰਜ਼ਿਲ ਤੇ 307 ਨੰਬਰ ਕਮਰੇ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਜਾਣਗੇ। ਹਾਲਾਂਕਿ ਜਿਹੜਾ ਇਹ ਬੁਲਾਇਆ ਗਿਆ, ਗਵਾਹ ਦੇ ਤੌਰ ਤੇ ਬੁਲਾਇਆ ਗਿਆ। ਗਵਾਹ ਦੇ ਤੌਰ ਤੇ ਸਾਰੇ ਸਬੂਤ, ਆਪਣੇ ਪੱਖ ਜਿਹੜੇ ਹੈਗੇ ਆ, ਉਹ ਰੱਖੇ ਜਾਣਗੇ, ਕਿਉਂਕਿ akali dal ਵੱਲੋਂ ਇਸ ਮਸਲੇ ਦੇ ਉੱਤੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਗਿਆ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਇਹ ਵੀਡੀਓ ਜਿਹੜੀ ਹੈਗੀ ਆ, ਉਹ ਪਾਈ ਗਈ ਸੀ। ਹਾਲਾਂਕਿ ਉਹਦੇ ਵਿੱਚ ਆਡੀਓ ਕਾਨਫਰੰਸ ਦੇ ਵਿੱਚ ਗੱਲਬਾਤ ਹੋ ਰਹੀ ਸੀਗੀ। ਉਹ ਕਾਨਫਰੰਸ ਦੇ ਵਿੱਚ ਗੱਲਬਾਤ ਕੀਤੀ ਜਾ ਰਹੀ ਸੀਗੀ ਪਟਿਆਲਾ ਦੇ SSP Varun Sharma ਵੱਲੋਂ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕਾਗਜ਼ ਜਿਹੜੇ ਹੈਗੇ ਆ ਉਹ ਫੜਨੇ ਨੇ, ਪਾੜਨੇ ਨੇ ਜਾਂ ਕੋਈ ਵੀ ਦਬਾਅ ਪਾਉਣਾ, ਉਹ ਘਰਾਂ ਦੇ ਵਿੱਚ ਪਾਉਣਾ ਜਾਂ ਫਿਰ ਪਿੰਡਾਂ ਦੇ ਵਿੱਚ ਪਾਉਣਾ। ਤੁਸੀਂ ਜਿੱਥੇ ਨੋਮੀਨੇਸ਼ਨ ਹੋ ਰਹੀ ਆ ਉਸ ਜਗ੍ਹਾ ਤੇ ਨਹੀਂ ਇਹ ਪੂਰਾ ਕੋਈ ਘਟਨਾਕ੍ਰਮ ਕਰਨਾ। ਹਾਲਾਂਕਿ ਇਸ ਨੂੰ ਬਾਅਦ ਦੇ ਵਿੱਚ AI ਜਿਹੜੀ ਹੈਗੀ ਆ ਆਡੀਓ ਵੀਡੀਓ ਵੀ ਦੱਸਿਆ ਗਿਆ, ਲੇਕਿਨ ਹੁਣ ਇਸ ਦਾ ਫੈਸਲਾ ਤਾਂ ਪੁਲਿਸ ਵੱਲੋਂ ਕੀਤਾ ਜਾਣਾ, SIT ਵੱਲੋਂ ਕੀਤਾ ਜਾਣਾ ਕਿ ਆਖਿਰਕਾਰ ਉਹ ਆਡੀਓ ਸਹੀ ਸੀਗੀ ਜਾਂ AI ਸੀ, ਕਿਸ ਤਰੀਕੇ ਦੀ ਸੀ। ਲੇਕਿਨ akali dal ਵੱਲੋਂ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਕਿ ਇਹ ਸਿਰਫ ਪਟਿਆਲਾ ਦੀ ਘਟਨਾ ਨਹੀਂ ਹੈਗੀ, ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਲਗਾਤਾਰ ਸਰਕਾਰ ਲੱਗੀ ਹੋਈ ਆ, aam aadmi party ਲੱਗੀ ਹੋਈ ਆ ਤੇ ਪੁਲਿਸ ਦੇ ਜ਼ਰੀਏ ਜਿਹੜਾ ਹੈਗਾ ਉਹ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤੇ ਨਾਲ ਨਾਲ ਇਹ ਵੀ ਆਰੋਪ ਲੱਗੇ ਨੇ ਕਿ ਜਿਹੜੇ ਨੋਮੀਨੇਸ਼ਨ ਪੇਪਰ ਜਿਹੜੇ ਨੇ
ਜੀ। ਤਰਵਿੰਦਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ akali dal ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ। ਅਰਸ਼ਦੀਪ ਸਿੰਘ ਕਲੇਰ ਜੋ ਬਤੌਰ ਸ਼ਿਕਾਇਤਕਰਤਾ ਪਟੀਸ਼ਨਰ ਅੱਜ SIT ਦੇ ਅੱਗੇ ਤਮਾਮ ਜਿਹੜੀ ਜਾਣਕਾਰੀ ਹੈ ਉਹ ਦੇਣਗੇ, ਸਵਾਲਾਂ ਦੇ ਜਵਾਬ ਦੇਣਗੇ। ਤਾਂ SIT ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਵਾਇਰਲ ਕਾਨਫਰੰਸ ਆਡੀਓ ਕਾਲ ਜਿਸ ਨੇ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ। ਤਰਵਿੰਦਰ ਮੇਰੇ ਸਹਿਯੋਗੀ ਜੁੜੇ ਹੋਏ ਨੇ, ਜਾਣਕਾਰੀ ਵੀ ਸਾਂਝੀ ਕਰ ਰਹੇ ਸਨ। ਤਰਵਿੰਦਰ, ਕਿਉਂਕਿ ਬੇਸ਼ੱਕ ਪੁਲਿਸ ਕਹੇ ਜਾਂ ਕੋਈ ਹੋਰ ਧਿਰ ਕਹੇ ਕਿ ਇਹ AI generated ਹੈ, ਕਿਉਂਕਿ ਅੱਜਕੱਲ ਕਈ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦਾ ਕੋਈ ਹੱਲ ਨਹੀਂ ਨਿਕਲਦਾ, ਉਹ AI ਦੇ ਸਿਰ ਪਾ ਦਿੱਤੀ ਜਾਂਦੀ ਹੈ ਕਿ AI ਦੇ ਜ਼ਰੀਏ ਬਣਾਇਆ ਗਿਆ ਹੈ ਜਾਂ ਤੋੜ ਮਰੋੜ ਕੇ ਬਿਆਨ ਦਿੱਤੇ ਗਏ ਨੇ। ਪਰ ਜੇਕਰ ਇਸ ਦੇ ਵਿੱਚ ਰੱਤੀ ਜਿੰਨੀ ਵੀ ਸੱਚਾਈ ਹੈ, ਜੇਕਰ ਰੱਤੀ ਜਿੰਨੀ ਵੀ ਸੱਚਾਈ ਹੈ ਤਾਂ ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਜੇਕਰ ਇਸ ਛੋਟੇ ਪੱਧਰ ਦੀ ਚੋਣ ਦੇ ਵਿੱਚ ਇਸ ਤਰੀਕੇ ਦੇ ਨਾਲ ਦਿਸ਼ਾ ਨਿਰਦੇਸ਼ ਦਿੱਤੇ ਜਾ ਸਕਦੇ ਨੇ, ਮੈਂ ਕਹਿ ਰਿਹਾ ਕਿ ਜੇਕਰ ਰੱਤੀ ਜਿੰਨੀ ਸੱਚਾਈ, ਤਾਂ ਫਿਰ ਵੱਡੀ ਚੋਣ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਕੇ ਵੇਖੋ ਕਿ ਕਿੰਨਾ ਇਲੈਕਸ਼ਨ ਪ੍ਰੋਸੈਸ ਨੂੰ ਭਰਮਾਇਆ ਜਾ ਸਕਦਾ ਹੈ। ਇਹ ਤਾਂ ਨਾ ਸਿਰਫ ਪੁਲਿਸ ਦੇ ਉੱਤੇ ਸਵਾਲ, ਬਲਕਿ ਚੋਣ ਕਮਿਸ਼ਨ ਦੇ ਉੱਤੇ ਵੀ ਸਵਾਲ ਖੜੇ ਹੋ ਜਾਂਦੇ ਨੇ, ਸਟੇਟ ਚੋਣ ਕਮਿਸ਼ਨ ਦੇ ਉੱਤੇ।
ਬਿਲਕੁਲ, ਦੇਖੋ, ਬਚਣ ਦਾ ਇੱਕ ਸੌਖਾ ਤਰੀਕਾ ਇਹ ਲੱਭਿਆ ਪੁਲਿਸ ਨੇ ਕਿ ਇਸ ਆਡੀਓ ਜਾਂ ਵੀਡੀਓ ਨੂੰ AI ਕਹਿ ਦਿੱਤਾ ਜਾਵੇ, ਤਾਂ ਉਹ AI ਕਿਹਾ ਵੀ ਗਿਆ। ਲੇਕਿਨ ਇਹ ਤਾਂ ਜਾਂਚ ਦਾ ਵਿਸ਼ਾ ਹੈ। akali dal ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ, ਹਾਈ ਕੋਰਟ ਦਾ ਰੁਖ ਕੀਤਾ ਜਾ ਰਿਹਾ, ਈਵਨ ਕਿ ਕਾਂਗਰਸ ਵੱਲੋਂ ਵੀ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਹੈ। ਬੀਜੇਪੀ ਵੱਲੋਂ ਤਾਂ ਇੱਥੋਂ ਤੱਕ ਕਹਿਤਾ ਕਿ varun sharma ਜਿਹੜੇ SSP patiala ਨੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਸ ਤਰੀਕੇ ਨਾਲ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਤਰਨਤਾਰਨ ਦੀ ਜਿਹੜੇ SSP ਸੀਗੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ। ਇਹ ਮੰਗ ਕੀਤੀ ਜਾ ਰਹੀ ਹੈ, ਲੇਕਿਨ ਇਹਦੇ 'ਚ ਸੱਚਾਈ ਕੀ ਹੈ ਇਹ ਤਾਂ ਜਾਂਚ ਦੇ ਵਿੱਚ ਸਾਹਮਣੇ ਆਏਗਾ। ਦੇਖੋ, ਇਹ ਤਾਂ ਇੱਕ ਆਡੀਓ ਦਾ ਮਾਮਲਾ, ਲੇਕਿਨ ਇਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਦੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਉਮੀਦਵਾਰਾਂ ਦੇ ਕਾਗਜ਼ ਫੜ ਫੜ ਕੇ ਖੋਹ ਕੇ ਭੱਜਿਆ ਜਾ ਰਿਹਾ, ਤਾਂ ਉਹ ਤਸਵੀਰਾਂ ਵੀ ਅਸੀਂ ਦੇਖੀਆਂ। ਉਮੀਦਵਾਰਾਂ ਨੂੰ ਕਿਸ ਤਰੀਕੇ ਨਾਲ ਕੁੱਟਿਆ ਜਾ ਰਿਹਾ, ਉਹਨਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਇਹ ਵੀ ਅਸੀਂ ਤਸਵੀਰਾਂ ਦੇਖੀਆਂ। ਇਸ ਤੋਂ ਇਲਾਵਾ ਕਿਸ ਤਰੀਕੇ ਦੇ ਨਾਲ ਭਰਨ ਹੀ ਨਹੀਂ ਦਿੱਤੇ ਗਏ ਕਾਗਜ਼ ਕਈ ਉਮੀਦਵਾਰਾਂ ਨੂੰ, ਇਹ ਵੀ ਅਸੀਂ ਦੇਖਿਆ। ਉਸ ਤੋਂ ਬਾਅਦ ਕਾਗਜ਼ ਰੱਦ ਕਰ ਦਿੱਤੇ ਗਏ ਬਿਨਾਂ ਕਿਸੇ ਵਜ੍ਹਾ ਤੋਂ ਵਿਰੋਧੀ ਪਾਰਟੀਆਂ ਦੇ, ਚਾਹੇ ਉਹ akali dal ਹੋਵੇ, ਕਾਂਗਰਸ ਹੋਵੇ, ਇਹ ਵੀ ਅਸੀਂ ਦੇਖਿਆ। ਇਹ ਤਮਾਮ ਚੀਜ਼ਾਂ ਆਪਣੇ ਆਪ ਦੇ ਵਿੱਚ ਬੜੇ ਸਵਾਲ ਖੜੇ ਕਰਦੀਆਂ ਨੇ ਕਿ ਲੋਕਤੰਤਰ ਦੀ ਇੱਕ ਪ੍ਰਕਿਰਿਆ ਹੈਗੀ ਆ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਛੋਟੀ ਚੋਣ ਮੰਨੀ ਜਾਂਦੀ ਹੈ, ਲੇਕਿਨ ਛੋਟੀ ਚੋਣ ਦੇ ਵੱਡੇ ਮਾਇਨੇ ਹੁੰਦੇ ਨੇ। ਇਸ ਚੋਣ ਦੇ ਵਿੱਚ ਆਪਣੇ ਕੇਡਰ ਨੂੰ ਐਕਟਿਵ ਕੀਤਾ ਜਾਂਦਾ ਤਮਾਮ ਪਾਰਟੀਆਂ ਵੱਲੋਂ। ਬਹੁਤ ਸਾਰੇ ਉਮੀਦਵਾਰ ਆਪਣਾ ਸਿਆਸੀ ਭਵਿੱਖ ਦੇਖਦੇ ਨੇ ਇਸ ਤਰੀਕੇ ਦੀਆਂ ਚੋਣਾਂ ਦੇ ਵਿੱਚ। ਉਸ ਤੋਂ ਬਾਅਦ ਹੀ ਉਹਨਾਂ ਨੂੰ ਐਮਐਲਏ, ਐਮਪੀ ਲੜਨ ਦਾ ਮੌਕਾ ਮਿਲਦਾ। ਕਈ ਵਾਰ ਗਰਾਊਂਡ ਪੱਧਰ ਤੋਂ ਉੱਠ ਕੇ ਬਹੁਤ ਸਾਰੇ ਵੱਡੇ ਲੀਡਰ, ਚੰਗੇ ਲੀਡਰ ਲੋਕਤੰਤਰ ਦੇ ਵਿੱਚ ਹਿੱਸਾ ਲੈਂਦੇ ਨੇ, ਕੋਈ ਚੰਗੇ ਕੰਮ ਕਰਦੇ ਨੇ, ਲੇਕਿਨ ਇਹ ਸਾਰੇ ਪ੍ਰਕਿਰਿਆ ਨੂੰ ਰੋਕਿਆ ਜਾਣਾ ਆਪਣੇ ਆਪ ਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਲੋਕਤੰਤਰ ਤੇ ਸਿੱਧੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਤੁਸੀਂ, ਇਹ ਪਹਿਲੀ ਵਾਰ ਤਾਂ ਨਹੀਂ ਹੈ ਕਿ ਇਲਜ਼ਾਮ ਲੱਗੇ ਹੋਣ। ਇਸ ਤੋਂ ਪਹਿਲਾਂ ਜੋ ਤਰਨਤਾਰਨ ਜਿਮਨੀ ਚੋਣ ਸੀਗੀ, ਉਹਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਪਰਚੇ ਕੀਤੇ ਗਏ, ਈਵਨ ਕਿ akali dal ਦੀ ਉਮੀਦਵਾਰ ਦੀ ਬੇਟੀ ਦੇ ਉੱਤੇ 4-5 ਪਰਚੇ ਕਰ ਦਿੱਤੇ ਗਏ। ਇਸ ਤੋਂ ਪਹਿਲਾਂ ਲੁਧਿਆਣਾ ਵੈਸਟ ਦੀ ਜਿਹੜੀ ਚੋਣ ਸੀ, ਉਹਦੇ ਵਿੱਚ ਬੜੀ ਧੱਕੇਸ਼ਾਹੀ ਦੇ ਆਰੋਪ ਲੱਗੇ। ਇਸ ਤੋਂ ਪਹਿਲਾਂ ਜਲੰਧਰ ਵੈਸਟ ਦੀ ਚੋਣ ਸੀ, ਉਹਦੇ 'ਚ ਧੱਕੇਸ਼ਾਹੀ ਦੇ ਆਰੋਪ ਲੱਗੇ। ਫਿਰ ਪੰਚਾਇਤੀ ਚੋਣਾਂ ਹੋਈਆਂ, ਉਹਦੇ ਵਿੱਚ ਬੜੀਆਂ ਜਿਹੜੇ ਹੈਗੇ ਆ ਕੋਝੀਆਂ ਜਿਹੜੀਆਂ ਇਹ ਸਟੈਪ ਜਿਹੜੇ ਹੈਗੇ ਉਹ ਲਏ ਗਏ।
ਠੀਕ ਹੈ ਜੀ ਰਵਿੰਦਰ ਜੀ, ਠੀਕ,
ਇਹ ਤਮਾਮ ਚੀਜ਼ਾਂ ਹੁੰਦੀਆਂ ਰਹੀਆਂ, ਲੇਕਿਨ ਅੱਜ ਇਹ ਜਦੋਂ SIT ਦੇ ਸਾਹਮਣੇ ਪੇਸ਼ ਹੋਣਗੇ, ਕਿਉਂਕਿ ਸਿਰਫ ਇਕੱਲੇ arshdeep kler ਹੀ ਨਹੀਂ, ਇਸ ਤੋਂ ਇਲਾਵਾ ਸਰਬਜੀਤ ਸਿੰਘ ਝਿੰਜਰ, ਕੁਝ ਪੱਤਰਕਾਰਾਂ ਨੂੰ ਵੀ ਬੁਲਾਇਆ ਗਿਆ ਜਿਨ੍ਹਾਂ ਜਿਨ੍ਹਾਂ ਨੇ ਖਬਰਾਂ ਚਲਾਈਆਂ ਸੀਗੀਆਂ।
ਬਿਲਕੁਲ ਜੀ, ਤਾਂ ਬਿਲਕੁਲ ਵੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਦੀ ਰਵਿੰਦਰ ਜਾਂਚ SIT ਕਰਦੀ ਹੈ, ਕਿਸ ਨਿਚੋੜ ਤੱਕ, ਕਿਸ ਨਤੀਜੇ ਤੱਕ SIT ਦੀ ਜਾਂਚ ਪਹੁੰਚਦੀ ਹੈ।
ਤਾਂ ਹੁਣ ਐਵੀਡੈਂਸ।
ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।